ਜੀ, ਮੈਂ ਨਵਦੀਪ ਧਾਲੀਵਾਲ ਤੇ ਤੁਸੀਂ ਵੇਖ ਰਹੇ ਹੋ On Air. ਇਸ ਵੇਲੇ ਦੀ ਇੱਕ ਹੋਰ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਸਾਂਝੀ ਕਰਨਾ ਬੇਹੱਦ ਜ਼ਰੂਰੀ ਹੈ, ਕਿਉਂਕਿ ਲਗਾਤਾਰ ਫਰਾਡ ਕੇਸ ਸਾਹਮਣੇ ਆਏ ਨੇ ਤੇ ਇਸ ਵਾਰ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੇ ਇੱਕ ਬਜ਼ੁਰਗ ਜੋੜੇ ਨੂੰ ਆਪਣਾ ਸ਼ਿਕਾਰ ਬਣਾਇਆ। ਬਜ਼ੁਰਗ ਜੋੜਾ ਜੋ ਕਿ ਚੰਡੀਗੜ੍ਹ ਦੇ ਨਾਲ ਲੱਗਦੇ ਪਿੰਡ ਮੁੱਲਾਪੁਰ ਗਰੀਬਦਾਸ ਦਾ ਰਹਿਣ ਵਾਲਾ ਸੀਗਾ, ਪਰ ਅੱਜਕੱਲ ਉਹ ਖਰੜ ਦੇ ਵਿੱਚ ਰਹਿ ਰਹੇ ਨੇ। ਉਹਨਾਂ ਦੇ ਨਾਲ 53 ਲੱਖ ਦੀ ਜਿਹੜੀ ਠੱਗੀ ਹੈ, ਉਹ ਕੀਤੀ ਗਈ ਹੈ। ਕਿਸ ਹਿਸਾਬ ਦੇ ਨਾਲ ਠੱਗੀ ਕੀਤੀ ਹੈ, ਇਸ ਬਾਰੇ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਪਹਿਲਾਂ ਉਹਨਾਂ ਦੇ ਫੋਨ ਤੇ ਇੱਕ ਕਾਲ ਆਉਂਦੀ ਹੈ। ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਹਾਡੇ ਤੇ ਬੰਬੇ ਪੁਲਿਸ ਵੱਲੋਂ ਮਨੀ ਲਾਂਡਰਿੰਗ ਦਾ ਕੇਸ ਦਰਜ ਕੀਤਾ ਗਿਆ ਹੈ। ਕੀ ਤੁਸੀਂ ਨਰੇਸ਼ ਗੋਇਲ ਨਾਮ ਦੇ ਕਿਸੇ ਵਿਅਕਤੀ ਨੂੰ ਆਪਣਾ ਆਧਾਰ ਕਾਰਡ ਦਿੱਤਾ ਸੀ? ਬਜ਼ੁਰਗ ਜੋੜਾ ਸੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ 70-75 ਸਾਲ ਦੀ ਉਮਰ ਲੱਗਦੀ ਹੈ ਇਹਨਾਂ ਦੀ, ਕਿ ਇੰਨਾ ਭੋਲੇ ਭਾਲੇ ਬਜ਼ੁਰਗ ਜੋੜੇ ਨੂੰ ਉਹਨਾਂ ਨੇ ਇਸ ਕਦਰ ਆਪਣੀਆਂ ਗੱਲਾਂ ਦੇ ਵਿੱਚ ਲੈ ਲਿਆ ਕਿ ਉਹ ਦੋਨੋਂ ਡਰ ਗਏ। ਉਹਨਾਂ ਨੂੰ ਇਹ ਸੋਚਣ ਤੇ ਮਜਬੂਰ ਕਰ ਦਿੱਤਾ ਕਿ ਤੁਸੀਂ ਆਪਣੇ ਆਧਾਰ ਕਾਰਡ ਕਿਸੇ ਨੂੰ ਦਿੱਤਾ ਹੈ ਤੇ ਉੱਥੇ ਉਹਨਾਂ ਨੇ ਸਿਮ ਲਿਆ। ਸਿਮ ਦੇ ਨਾਂ ਤੇ ਇੱਕ ਖਾਤਾ ਖੁੱਲਿਆ, ਜਿਸ ਦੇ ਵਿੱਚ ਕਰੋੜਾਂ ਰੁਪਏ, ਖਾਸ ਕਰਕੇ 7 ਕਰੋੜ ਰੁਪਏ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਉਸ ਖਾਤੇ ਦੇ ਵਿੱਚ 7 ਕਰੋੜ ਰੁਪਏ ਜਮ੍ਹਾਂ ਨੇ। ਉਹਨਾਂ ਨੂੰ, ਬਜ਼ੁਰਗ ਜੋੜੇ ਨੂੰ ਪੁੱਛਿਆ ਕਿ ਤੁਹਾਨੂੰ ਪਤਾ ਹੈ ਕਿ ਮਨੀ ਲਾਂਡਰਿੰਗ ਕੀ ਹੁੰਦੀ ਹੈ? ਉਹ ਕਹਿੰਦੇ ਵੀ ਨਹੀਂ, ਸਾਨੂੰ ਨਹੀਂ ਪਤਾ ਮਨੀ ਲਾਂਡਰਿੰਗ ਹੁੰਦੀ ਕੀ ਹੈ। ਤਾਂ ਉਹਨਾਂ ਨੇ ਕੁਝ ਇਸ ਤਰੀਕੇ ਦੇ ਨਾਲ ਡਰਾਇਆ, ਉਹਨਾਂ ਨੂੰ ਕਿਹਾ ਕਿ ਬੱਚਿਆਂ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ, ਉਹਨਾਂ ਦੇ ਅੰਗ ਕੱਢ ਲਏ ਜਾਂਦੇ ਨੇ, ਉਹਨਾਂ ਦੀ ਤਸਕਰੀ ਕੀਤੀ ਜਾਂਦੀ ਹੈ, ਉਹਨਾਂ ਨੂੰ ਵੇਚਿਆ ਜਾਂਦਾ, ਕਈ ਬੱਚਿਆਂ ਨੂੰ ਅੱਗੇ ਸਪਲਾਈ ਕੀਤਾ ਜਾਂਦਾ, ਜ਼ਮੀਨ ਦੀ ਧੋਖਾਧੜੀ ਹੁੰਦੀ ਹੈ, ਕਿ ਇਹ ਸਾਰਾ ਕੁਝ ਹੈ ਜਿਹੜਾ ਉਹ ਮਨੀ ਲਾਂਡਰਿੰਗ ਦੇ ਵਿੱਚ ਆਉਂਦਾ ਹੈ। ਉਹ ਬਜ਼ੁਰਗ ਜੋੜਾ ਇੰਨਾ ਕੁ ਜ਼ਿਆਦਾ ਡਰ ਜਾਂਦਾ ਹੈ ਕਿ ਇਹ ਬੈਠੇ ਬਿਠਾਏ ਆਖਿਰਕਾਰ ਕੀ ਹੋ ਗਿਆ। ਹੋਰ ਵੀ ਉਹਨਾਂ ਨੂੰ ਇਸ ਤਰੀਕੇ ਨਾਲ ਡਰਾਇਆ ਜਾਂਦਾ ਕਿ ਜੇਕਰ ਤੁਸੀਂ ਆਪਣੇ ਫੋਨ ਤੋਂ ਕਿਸੇ ਨੂੰ ਕਾਲ ਕੀਤੀ ਹੈ ਤਾਂ ਸਾਨੂੰ ਪਤਾ ਲੱਗ ਜਾਏਗਾ, ਜੇ ਤੁਸੀਂ ਆਪਣੀ ਆਂਢ ਗੁਆਂਢ 'ਚ ਕਿਸੇ ਨੂੰ ਦੱਸਿਆ, ਸਾਡੇ ਬੰਦੇ ਤੁਹਾਡੇ ਘਰ ਦੀ ਘੇਰਾਬੰਦੀ ਕੀਤੀ ਹੋਈ ਆ, ਵੇਖ ਰਹੇ ਨੇ, ਤੁਸੀਂ ਘਰੋਂ ਬਾਹਰ ਨਹੀਂ ਨਿਕਲਣਾ, ਸਾਡੀ ਨਿਗਰਾਨੀ ਦੇ ਵਿੱਚ ਰਹਿਣਾ ਤੇ ਸਿਰਫ ਤੇ ਸਿਰਫ ਸਾਡੇ ਨਾਲ ਹੀ ਕਾਲ ਤੇ ਬਣੇ ਰਹਿਣਾ। ਉਹ ਵਿਚਾਰਾ ਬਜ਼ੁਰਗ ਜੋੜਾ ਇੰਨਾ ਕੁ ਡਰ ਗਿਆ ਕਿ ਉਸਨੇ ਕਿਸੇ ਨਾਲ ਵੀ ਗੱਲਬਾਤ ਨਹੀਂ ਕੀਤੀ। ਅਖੀਰ ਜੋ ਵੱਡੀ ਗੱਲ ਹੈ, ਉਹ ਇਹ ਹੈ ਕਿ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਹਾਨੂੰ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਉੱਥੋਂ ਦੇ ਜੱਜ ਹੋਣਗੇ ਜੋ ਤੁਹਾਡੇ ਨਾਲ ਗੱਲਬਾਤ ਕਰਨਗੇ। ਉਵੇਂ ਹੀ ਡਿਜੀਟਲ ਤਰੀਕੇ ਦੇ ਨਾਲ ਇੱਕ ਕੋਰਟ ਤਿਆਰ ਕਰ ਲਈ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਦੋਨੇ ਬਜ਼ੁਰਗ ਜੋੜੇ ਦੀ ਜਿਹੜੀ ਹੈ ਉਹ ਪੇਸ਼ੀ ਪਵਾਈ ਜਾਂਦੀ ਹੈ। ਇੱਕ ਜੱਜ ਵੀ ਬਿਠਾਇਆ ਜਾਂਦਾ ਹੈ। ਜੱਜ ਉਹਨਾਂ ਨੂੰ ਫੇਰ ਤੋਂ ਪੁੱਛਦਾ ਹੈ ਕਿ ਤੁਹਾਨੂੰ ਪਤਾ ਹੈ ਮਨੀ ਲਾਂਡਰਿੰਗ ਦਾ ਕੇਸ ਕੀ ਹੁੰਦਾ? ਤਾਂ ਉਹ ਫੇਰ ਤੋਂ ਡਰ ਜਾਂਦੇ ਨੇ ਕਿ ਨਹੀਂ ਜੀ, ਸਾਡੇ ਨਾਲ ਇਹ ਪਹਿਲੀ ਵਾਰ ਹੋਇਆ, ਸਾਨੂੰ ਨਹੀਂ ਪਤਾ, ਸਾਡਾ ਇਹਨਾਂ ਚੀਜ਼ਾਂ 'ਚ ਕੋਈ ਲਾਗਾ ਦੇਗਾ ਨਹੀਂ ਹੈ। ਪਰ ਫਿਰ ਵੀ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ ਕਿ ਤੁਸੀਂ ਬਜ਼ੁਰਗ ਹੋ, ਇਸ ਲਈ ਅਸੀਂ ਤੁਹਾਡੇ ਤੇ ਦਇਆ ਕਰ ਰਹੇ ਹਾਂ, ਤੁਸੀਂ ਕਿਸੇ ਨਾਲ ਇਹ ਕੇਸ ਦਾ ਡਿਸਕਸ ਨਹੀਂ ਕਰਨਾ, ਆਪਾਂ ਅੰਦਰ ਖਾਤੇ ਹੀ ਇਸ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉੱਥੇ ਉਹਨਾਂ ਨੂੰ ਕਿਹਾ ਜਾਂਦਾ ਕਿ ਆਪਾਂ ਰਫਾ ਦਫਾ ਕਰਨ ਦੀ ਜਦੋਂ ਗੱਲ ਆਉਂਦੀ ਹੈ ਤਾਂ ਕਿਹਾ ਜਾਂਦਾ ਕਿ 7 ਕਰੋੜ ਰੁਪਈਆ ਜਿਹੜਾ ਤੁਹਾਡੇ ਖਾਤੇ ਦੇ ਵਿੱਚ ਆਇਆ, ਛੇਤੀ ਤੋਂ ਛੇਤੀ ਤੁਸੀਂ ਇਹਨਾਂ ਰੁਪਈਆਂ ਦੀ ਭਰਪਾਈ ਕਰ ਦਿਓ ਤਾਂ ਕਿ ਆਪਾਂ ਤੁਹਾਨੂੰ ਇਸ ਕੇਸ ਤੋਂ ਕੱਢ ਦਿੱਤਾ ਜਾਵੇ। ਬਜ਼ੁਰਗ ਜੋੜਾ ਜਿਹੜਾ ਹੈ ਉਹ ਆਪਣੇ ਕੋਲ ਜਿਹੜੀਆਂ FD ਹੁੰਦੀਆਂ ਉਹ ਸਾਰੀਆਂ ਤੁੜਵਾ ਦਿੰਦੇ ਨੇ। ਉਹਨਾਂ ਨੂੰ ਕਿਹਾ ਜਾਂਦਾ ਕਿ ਇੱਕ ਫੋਨ ਤੇ ਤੁਸੀਂ ਸਾਡੇ ਨਾਲ ਰਹਿਣਾ ਤੇ ਦੂਜਾ ਫੋਨ ਤੁਸੀਂ ਆਪਣੀ ਪਾਕਟ ਦੇ ਵਿੱਚ ਪਾ ਕੇ ਰੱਖਣਾ। ਉਸੇ ਤਰੀਕੇ ਦੇ ਨਾਲ ਉਹ ਜਾਂਦੇ ਨੇ, ਆਪਣੀ FDs ਦੀ ਫੋਟੋਜ਼ ਉਹਨਾਂ ਨੂੰ ਸੈਂਡ ਕਰਦੇ ਨੇ, ਤੁੜਵਾਉਣ ਦੀ ਫੋਟੋ ਸੈਂਡ ਕਰਦੇ ਨੇ। ਇੱਕ ਦੋ ਦਿਨਾਂ ਦੇ ਵਿੱਚ, ਯਾਨੀ ਕਿ 7 ਤੇ 8 ਜਨਵਰੀ ਦੇ ਚੱਲਦਿਆਂ ਹੀ ਬਜ਼ੁਰਗ ਜੋੜਾ ਉਹਨਾਂ ਨੂੰ 53 ਲੱਖ ਰੁਪਏ ਸੈਂਡ ਕਰ ਦਿੰਦਾ ਹੈ। ਕਿਵੇਂ ਨਾ ਕਿਵੇਂ ਜਦੋਂ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀ ਪੋਤੀ ਦਾ ਜਨਮ ਦਿਨ ਹੁੰਦਾ, ਉਹਨਾਂ ਦੇ ਪੁੱਤਰ ਦੇ ਨਾਲ ਫੋਨ ਤੇ ਗੱਲਬਾਤ ਹੁੰਦੀ ਹੈ, ਤਾਂ ਪੁੱਤਰ ਨੂੰ ਪਤਾ ਲੱਗਦਾ ਕਿ ਮੇਰੇ ਮਾਂ-ਬਾਪ ਲੱਗਦਾ ਕਿਸੇ ਮੁਸੀਬਤ ਦੇ ਵਿੱਚ ਨੇ, ਕਿਉਂਕਿ ਮੇਰੀ ਮਾਂ ਸਿਰਫ ਅੱਧਾ ਸੈਕਿੰਡ ਜਾਂ ਪੌਣਾ ਸੈਕਿੰਡ ਗੱਲ ਕਰਦੀ ਹੈ, ਕਿਉਂਕਿ ਮਾਂ ਨੂੰ ਡਰ ਹੁੰਦਾ ਹੈ ਕਿ ਕਿਤੇ ਮੇਰੇ ਪਰਿਵਾਰ ਨੂੰ ਕੁਝ ਨਾ ਹੋ ਜਾਵੇ, ਕਿਉਂਕਿ ਉਹਨਾਂ ਨੇ ਧਮਕੀ ਦਿੱਤੀ ਹੁੰਦੀ ਹੈ ਕਿ ਤੁਸੀਂ ਆਪਣੇ ਫੋਨ ਤੋਂ ਕਿਸੇ ਨਾਲ ਕੋਈ ਵੀ ਗੱਲ ਨਹੀਂ ਕਰਨੀ। ਪਰ ਮਾਂ ਦਾ ਦਿਮਾਗ ਇੰਨਾ ਕੁ ਕੰਮ ਕਰ ਜਾਂਦਾ ਹੈ, ਉਹ ਆਪਣੇ ਫੋਨ ਤੋਂ ਟੈਕਸਟ ਮੈਸੇਜ ਭੇਜਦੇ ਨੇ ਕਿ ਕਿਰਾਏਦਾਰਾਂ ਦਾ ਇਹ ਨੰਬਰ ਹੈ, ਇਹ ਤੇ ਫੋਨ ਜ਼ਰੂਰ ਕਰੀਂ। ਤਾਂ ਬੇਟਾ ਕਿਰਾਏਦਾਰਾਂ ਦੇ ਫੋਨ ਤੇ ਫੋਨ ਕਰਦਾ ਹੈ ਤੇ ਉਸ ਨੂੰ ਸਾਰੀ ਘਟਨਾ ਮਾਂ ਦੱਸਦੀ ਹੈ ਵੀ ਕੀ ਹੋ ਰਿਹਾ ਹੈ। ਤਾਂ ਬੇਟਾ ਉਹਨਾਂ ਕੋਲ ਫਟਾਫਟ ਪਹੁੰਚਦਾ ਤੇ ਉਹਨਾਂ ਨੂੰ ਦੱਸਦਾ ਹੈ ਕਿ ਤੁਸੀਂ ਦੋਵੇਂ ਜਿਹੜੇ ਆ ਆਨਲਾਈਨ ਠੱਗੀ ਦਾ ਸ਼ਿਕਾਰ ਹੋ ਰਹੇ ਹੋ। ਤਦ ਤੱਕ ਮਾਂ-ਬਾਪ, ਯਾਨੀ ਕਿ ਉਹ ਬਜ਼ੁਰਗ ਜੋੜਾ 53 ਲੱਖ ਰੁਪਏ ਸੈਂਡ ਕਰ ਚੁੱਕਿਆ ਹੁੰਦਾ ਹੈ। ਪਰ ਇਸ ਵਕਤ ਵੀ ਇਹ ਬਜ਼ੁਰਗ ਜੋੜਾ ਬੇਹੱਦ ਸਹਿਮਿਆ ਹੋਇਆ, ਬੇਹੱਦ ਡਰਿਆ ਹੋਇਆ, ਕਿਉਂਕਿ ਉਹ ਕਮਾਈ ਜੋ ਇਹਨਾਂ ਨੇ ਪੂਰੀ ਜ਼ਿੰਦਗੀ ਦੇ ਵਿੱਚ ਇਕੱਠੀ ਕੀਤੀ, ਉਹ ਕਮਾਈ ਜੋ ਇਨਸਾਨ ਮਿਹਨਤ ਕਰ ਕਰਕੇ ਇਕੱਠੀ ਕਰਦਾ, ਉਹ ਇਸ ਤਰੀਕੇ ਦੇ ਨਾਲ ਠੱਗੀ ਦਾ ਸ਼ਿਕਾਰ ਹੋ ਜਾਵੇ, ਇੱਕ ਦੋ ਦਿਨਾਂ ਦੇ ਵਿੱਚ ਹੀ 53 ਲੱਖ ਰੁਪਏ ਨੇ ਜਿਹੜੇ ਉਹ ਹੱਥੋਂ ਨਿਕਲ ਜਾਣ ਆਪਣੀ ਕਮਾਈ ਦੇ, ਤਾਂ ਇਨਸਾਨ ਤੇ ਕੀ ਬੀਤੇਗੀ ਇਹ ਤੁਸੀਂ ਸਭ ਜਾਣ ਹੀ ਸਕਦੇ ਹੋ। ਸੋ ਇਸ ਖਬਰ ਨੂੰ ਲੈ ਕੇ ਉਹਨਾਂ ਨੇ ਸਾਈਬਰ ਕ੍ਰਾਈਮ ਕੋਲ ਆਪਣੀ ਜਿਹੜੀ ਹੈ ਜਿਹੜੇ ਫੇਸ ਮੋਹਾਲੀ 7 ਦੇ ਵਿੱਚ ਰਿਪੋਰਟ ਦਰਜ ਕਰਵਾਈ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਜਿਹੜੇ ਇਹ ਹੈ ਪੈਸੇ ਦੀ ਵਸੂਲੀ ਕਿਸੇ ਹਿਸਾਬ ਨਾਲ ਹੋ ਸਕੇ ਤੇ ਉਹਨਾਂ ਠੱਗਾਂ ਤੱਕ ਪਹੁੰਚਿਆ ਜਾ ਸਕੇ। 24 ਘੰਟਿਆਂ ਦਾ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਕਿ 24 ਘੰਟਿਆਂ ਦੇ ਦੌਰਾਨ ਜੋ ਵੀ ਇਨਫੋਰਮੇਸ਼ਨ ਹੋਏਗੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇਸ ਗੱਲ ਨੂੰ, ਪੂਰੀ ਉਹਨਾਂ ਦੀ ਹੱਡ ਬੀਤੀ ਨੂੰ ਤੁਹਾਡੇ ਨਾਲ ਡਿਸਕਸ ਕਰਨਾ ਬੇਹੱਦ ਜ਼ਰੂਰੀ ਸੀ, ਕਿਉਂਕਿ ਘਰਾਂ ਦੇ ਵਿੱਚ ਸਾਡੇ ਮਾਪੇ ਹੁੰਦੇ ਨੇ, ਆਪਾਂ ਸਾਰੇ ਕੰਮਾਂ ਕਾਰਾਂ ਤੋਂ ਬਾਹਰ ਨਿਕਲੇ ਹੋਏ ਹੁੰਦੇ ਆ। ਸਾਡੇ ਮਾਪਿਆਂ ਨੂੰ ਸੁਚੇਤ ਕਰਨਾ ਤੇ ਆਪਣੇ ਆਪ ਨੂੰ ਵੀ ਸੁਚੇਤ ਕਰਨਾ ਬੇਹੱਦ ਜ਼ਰੂਰੀ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਠੱਗ ਨੇ ਉਹ ਹਰ ਇੱਕ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਨਿਸ਼ਾਨਾ ਬਣਾਉਂਦੇ ਨੇ, ਇਮੋਸ਼ਨਲ ਕਰਦੇ ਨੇ ਗੱਲਾਂ ਬਾਤਾਂ ਦੇ ਵਿੱਚ। ਤਾਂ ਇਹਨਾਂ ਨੂੰ ਤਾਂ ਇਮੋਸ਼ਨਲੀ, ਮੈਂਟਲੀ ਜਿਹੜਾ ਹੈਗਾ ਉਹ ਉਸ ਤਰੀਕੇ ਨਾਲ ਬ੍ਰੇਨ ਵਾਸ਼ ਕੀਤਾ ਗਿਆ ਇਹਨਾਂ ਦਾ ਕਿ ਕਿਵੇਂ ਕਿਵੇਂ ਇਹਨਾਂ ਨੇ ਡਰਦਿਆਂ ਵੀ ਸਾਡੇ ਪਰਿਵਾਰ ਨੂੰ, ਸਾਡੇ ਰਿਸ਼ਤੇਦਾਰਾਂ ਨੂੰ ਕਿਤੇ ਕੁਝ ਹੋ ਨਾ ਜਾਵੇ, ਕੋਈ ਕੁਝ ਕਰ ਨਾ ਦਵੇ ਜਾਂ ਕਿਤੇ ਮੁਹੱਲੇ 'ਚ ਸਾਡੀ ਬਦਨਾਮੀ ਨਾ ਹੋ ਜੇ ਕਿ ਇਹ ਤਾਂ ਜੀ ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ ਫਸੇ ਹੋਏ ਨੇ। ਇਸ ਲਈ ਵਿਚਾਰੇ ਬਜ਼ੁਰਗ ਜੋੜੇ ਨੇ 53 ਲੱਖ ਰੁਪਈਆ ਉਹਨਾਂ ਨੂੰ ਦੇ ਦਿੱਤਾ।
ਸੋ ਦਰਸ਼ਕਾਂ ਨੂੰ ਬਾਰ-ਬਾਰ ਬੇਨਤੀ ਹੈ, ਉਹਨਾਂ ਨੂੰ ਅਸੀਂ ਬਾਰ-ਬਾਰ ਸੁਚੇਤ ਕਰ ਰਹੇ ਹਾਂ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ, ਆਪਣੇ ਪੇਰੈਂਟਸ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਇਹਨਾਂ ਪ੍ਰਤੀ ਸੁਚੇਤ ਕਰਨਾ ਹੈ ਕਿ ਕਿਤੇ ਵੀ ਕੋਈ ਵੀ ਅਜਿਹੀ ਘਟਨਾ ਹੁੰਦੀ ਹੈ, ਵਾਪਰਦੀ ਹੈ, ਤਾਂ ਜਲਦ ਤੋਂ ਜਲਦ ਪੁਲਿਸ ਦੇ ਨਾਲ ਜ਼ਰੂਰ ਤਾਲਮੇਲ ਰੱਖਿਆ ਜਾਵੇ, ਆਪਣੀ ਰਿਪੋਰਟ ਦਰਜ ਕਰਵਾਈ ਜਾਵੇ ਤਾਂ ਕਿ ਤੁਸੀਂ ਇਹਨਾਂ ਠੱਗਾਂ ਤੋਂ ਬਚ ਸਕੋ। ਜੇਕਰ ਤੁਹਾਡੇ ਨਾਲ ਵੀ ਕੋਈ ਅਜਿਹੀ ਘਟਨਾ ਵਾਪਰੀ ਹੈ ਜਾਂ ਫਿਰ ਵਾਪਰਦੀ ਹੈ, ਤੁਸੀਂ ਕਿਸ ਹਿਸਾਬ ਦੇ ਨਾਲ ਉਸ ਤੋਂ ਖਹਿੜਾ ਛੁਡਾਇਆ, ਕਿਵੇਂ ਕਿਵੇਂ ਤੁਸੀਂ ਪੁਲਿਸ ਦੇ ਨਾਲ ਤਾਲਮੇਲ ਬਣਾਇਆ, ਕਿਵੇਂ ਹੈ ਜਿਹੜਾ ਤੁਹਾਨੂੰ ਅਜਿਹੀਆਂ ਘਟਨਾਵਾਂ ਤੋਂ ਛੁਟਕਾਰਾ ਮਿਲਿਆ, ਇਹ ਤੁਸੀਂ ਸਾਡੇ ਨਾਲ ਜ਼ਰੂਰ ਸਾਂਝਾ ਕਰਨਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ ਤੇ ਤੁਸੀਂ ਵੇਖ ਰਹੇ ਹੋ On Air. ਇਸ ਵੇਲੇ ਦੀ ਇੱਕ ਹੋਰ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਸਾਂਝੀ ਕਰਨਾ ਬੇਹੱਦ ਜ਼ਰੂਰੀ ਹੈ ਕਿਉਂਕਿ ਲਗਾਤਾਰ ਫਰਾਡ ਕੇਸ ਸਾਹਮਣੇ ਆਏ ਨੇ ਤੇ ਇਸ ਵਾਰ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੇ ਇੱਕ ਬਜ਼ੁਰਗ ਜੋੜੇ ਨੂੰ ਆਪਣਾ ਸ਼ਿਕਾਰ ਬਣਾਇਆ। ਬਜ਼ੁਰਗ ਜੋੜਾ ਜੋ ਕਿ ਚੰਡੀਗੜ੍ਹ ਦੇ ਨਾਲ ਲੱਗਦੇ ਪਿੰਡ ਮੁੱਲਾਪੁਰ ਗਰੀਬਦਾਸ ਦਾ ਰਹਿਣ ਵਾਲਾ ਸੀਗਾ, ਪਰ ਅੱਜਕੱਲ ਉਹ ਖਰੜ ਦੇ ਵਿੱਚ ਰਹਿ ਰਹੇ ਨੇ। ਉਹਨਾਂ ਦੇ ਨਾਲ 53 ਲੱਖ ਦੀ ਜਿਹੜੀ ਠੱਗੀ ਹੈ ਉਹ ਕੀਤੀ ਗਈ ਹੈ। ਕਿਸ ਹਿਸਾਬ ਦੇ ਨਾਲ ਠੱਗੀ ਕੀਤੀ ਹੈ, ਇਸ ਬਾਰੇ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਪਹਿਲਾਂ ਉਹਨਾਂ ਦੇ ਫੋਨ ਤੇ ਇੱਕ ਕਾਲ ਆਉਂਦੀ ਹੈ, ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਹਾਡੇ ਤੇ ਬੰਬੇ ਪੁਲਿਸ ਵੱਲੋਂ ਮਨੀ ਲਾਂਡਰਿੰਗ ਦਾ ਕੇਸ ਦਰਜ ਕੀਤਾ ਗਿਆ ਹੈ, ਕੀ ਤੁਸੀਂ ਨਰੇਸ਼ ਗੋਇਲ ਨਾਮ ਦੇ ਕਿਸੇ ਵਿਅਕਤੀ ਨੂੰ ਆਪਣਾ ਆਧਾਰ ਕਾਰਡ ਦਿੱਤਾ ਸੀ? ਬਜ਼ੁਰਗ ਜੋੜਾ ਸੀ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ 70-75 ਸਾਲ ਦੀ ਉਮਰ ਲੱਗਦੀ ਹੈ ਇਹਨਾਂ ਦੀ, ਕਿ ਇੰਨਾ ਭੋਲੇ ਭਾਲੇ ਬਜ਼ੁਰਗ ਜੋੜੇ ਨੂੰ ਉਹਨਾਂ ਨੇ ਇਸ ਕਦਰ ਆਪਣੀਆਂ ਗੱਲਾਂ ਦੇ ਵਿੱਚ ਲੈ ਲਿਆ ਕਿ ਉਹ ਦੋਨੋਂ ਡਰ ਗਏ। ਉਹਨਾਂ ਨੂੰ ਇਹ ਸੋਚਣ ਤੇ ਮਜਬੂਰ ਕਰ ਦਿੱਤਾ ਕਿ ਤੁਸੀਂ ਆਪਣੇ ਆਧਾਰ ਕਾਰਡ ਕਿਸੇ ਨੂੰ ਦਿੱਤਾ ਹੈ ਤੇ ਉੱਥੇ ਉਹਨਾਂ ਨੇ ਸਿਮ ਲਿਆ, ਸਿਮ ਦੇ ਨਾਂ ਤੇ ਇੱਕ ਖਾਤਾ ਖੁੱਲਿਆ ਜਿਸ ਦੇ ਵਿੱਚ ਕਰੋੜਾਂ ਰੁਪਏ, ਖਾਸ ਕਰਕੇ 7 ਕਰੋੜ ਰੁਪਏ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਉਸ ਖਾਤੇ ਦੇ ਵਿੱਚ 7 ਕਰੋੜ ਰੁਪਏ ਜਮ੍ਹਾਂ ਨੇ। ਉਹਨਾਂ ਨੂੰ ਬਜ਼ੁਰਗ ਜੋੜੇ ਨੂੰ ਪੁੱਛਿਆ ਕਿ ਤੁਹਾਨੂੰ ਪਤਾ ਹੈ ਕਿ ਮਨੀ ਲਾਂਡਰਿੰਗ ਕੀ ਹੁੰਦੀ ਹੈ? ਉਹ ਕਹਿੰਦੇ ਵੀ ਨਹੀਂ, ਸਾਨੂੰ ਨਹੀਂ ਪਤਾ ਮਨੀ ਲਾਂਡਰਿੰਗ ਹੁੰਦੀ ਕੀ ਹੈ। ਤਾਂ ਉਹਨਾਂ ਨੇ ਕੁਝ ਇਸ ਤਰੀਕੇ ਦੇ ਨਾਲ ਡਰਾਇਆ, ਉਹਨਾਂ ਨੂੰ ਕਿਹਾ ਕਿ ਬੱਚਿਆਂ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ, ਉਹਨਾਂ ਦੇ ਅੰਗ ਕੱਢ ਲਏ ਜਾਂਦੇ ਨੇ, ਉਹਨਾਂ ਦੀ ਤਸਕਰੀ ਕੀਤੀ ਜਾਂਦੀ ਹੈ, ਉਹਨਾਂ ਨੂੰ ਵੇਚਿਆ ਜਾਂਦਾ, ਕਈ ਬੱਚਿਆਂ ਨੂੰ ਅੱਗੇ ਸਪਲਾਈ ਕੀਤਾ ਜਾਂਦਾ, ਜ਼ਮੀਨ ਦੀ ਧੋਖਾਧੜੀ ਹੁੰਦੀ ਹੈ, ਕਿ ਇਹ ਸਾਰਾ ਕੁਝ ਹੈ ਜਿਹੜਾ ਉਹ ਮਨੀ ਲਾਂਡਰਿੰਗ ਦੇ ਵਿੱਚ ਆਉਂਦਾ ਹੈ। ਉਹ ਬਜ਼ੁਰਗ ਜੋੜਾ ਇੰਨਾ ਕੁ ਜ਼ਿਆਦਾ ਡਰ ਜਾਂਦਾ ਹੈ ਕਿ ਇਹ ਬੈਠੇ ਬਿਠਾਏ ਆਖਿਰਕਾਰ ਕੀ ਹੋ ਗਿਆ। ਹੋਰ ਵੀ ਉਹਨਾਂ ਨੂੰ ਇਸ ਤਰੀਕੇ ਨਾਲ ਡਰਾਇਆ ਜਾਂਦਾ ਕਿ ਜੇਕਰ ਤੁਸੀਂ ਆਪਣੇ ਫੋਨ ਤੋਂ ਕਿਸੇ ਨੂੰ ਕਾਲ ਕੀਤੀ ਹੈ ਤਾਂ ਸਾਨੂੰ ਪਤਾ ਲੱਗ ਜਾਏਗਾ, ਜੇ ਤੁਸੀਂ ਆਪਣੀ ਆਂਢ ਗੁਆਂਢ 'ਚ ਕਿਸੇ ਨੂੰ ਦੱਸਿਆ, ਸਾਡੇ ਬੰਦੇ ਤੁਹਾਡੇ ਘਰ ਦੀ ਘੇਰਾਬੰਦੀ ਕੀਤੀ ਹੋਈ ਆ, ਵੇਖ ਰਹੇ ਨੇ, ਤੁਸੀਂ ਘਰੋਂ ਬਾਹਰ ਨਹੀਂ ਨਿਕਲਣਾ, ਸਾਡੀ ਨਿਗਰਾਨੀ ਦੇ ਵਿੱਚ ਰਹਿਣਾ ਤੇ ਸਿਰਫ ਤੇ ਸਿਰਫ ਸਾਡੇ ਨਾਲ ਹੀ ਕਾਲ ਤੇ ਬਣੇ ਰਹਿਣਾ। ਉਹ ਵਿਚਾਰਾ ਬਜ਼ੁਰਗ ਜੋੜਾ ਇੰਨਾ ਕੁ ਡਰ ਗਿਆ ਕਿ ਉਸਨੇ ਕਿਸੇ ਨਾਲ ਵੀ ਗੱਲਬਾਤ ਨਹੀਂ ਕੀਤੀ। ਅਖੀਰ ਜੋ ਵੱਡੀ ਗੱਲ ਹੈ ਉਹ ਇਹ ਹੈ ਕਿ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਹਾਨੂੰ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ।
ਉੱਥੋਂ ਦੇ ਜੱਜ ਹੋਣਗੇ ਜੋ ਤੁਹਾਡੇ ਨਾਲ ਗੱਲਬਾਤ ਕਰਨਗੇ। ਉਵੇਂ ਹੀ ਡਿਜੀਟਲ ਤਰੀਕੇ ਦੇ ਨਾਲ ਇੱਕ ਕੋਰਟ ਤਿਆਰ ਕਰ ਲਈ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਦੋਨੇ ਬਜ਼ੁਰਗ ਜੋੜੇ ਦੀ ਜਿਹੜੀ ਹੈ ਉਹ ਪੇਸ਼ੀ ਪਵਾਈ ਜਾਂਦੀ ਹੈ। ਇੱਕ ਜੱਜ ਵੀ ਬਿਠਾਇਆ ਜਾਂਦਾ ਹੈ। ਜੱਜ ਉਹਨਾਂ ਨੂੰ ਫੇਰ ਤੋਂ ਪੁੱਛਦਾ ਹੈ ਕਿ ਤੁਹਾਨੂੰ ਪਤਾ ਹੈ ਮਨੀ ਲਾਂਡਰਿੰਗ ਦਾ ਕੇਸ ਕੀ ਹੁੰਦਾ? ਤਾਂ ਉਹ ਫੇਰ ਤੋਂ ਡਰ ਜਾਂਦੇ ਨੇ ਕਿ ਨਹੀਂ ਜੀ, ਸਾਡੇ ਨਾਲ ਇਹ ਪਹਿਲੀ ਵਾਰ ਹੋਇਆ, ਸਾਨੂੰ ਨਹੀਂ ਪਤਾ, ਸਾਡਾ ਇਹਨਾਂ ਚੀਜ਼ਾਂ 'ਚ ਕੋਈ ਲਾਗਾ ਦੇਗਾ ਨਹੀਂ ਹੈ। ਪਰ ਫਿਰ ਵੀ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ ਕਿ ਤੁਸੀਂ ਬਜ਼ੁਰਗ ਹੋ, ਇਸ ਲਈ ਅਸੀਂ ਤੁਹਾਡੇ ਤੇ ਦਇਆ ਕਰ ਰਹੇ ਹਾਂ, ਤੁਸੀਂ ਕਿਸੇ ਨਾਲ ਇਹ ਕੇਸ ਦਾ ਡਿਸਕਸ ਨਹੀਂ ਕਰਨਾ, ਆਪਾਂ ਅੰਦਰ ਖਾਤੇ ਹੀ ਇਸ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉੱਥੇ ਉਹਨਾਂ ਨੂੰ ਕਿਹਾ ਜਾਂਦਾ ਕਿ ਆਪਾਂ ਰਫਾ ਦਫਾ ਕਰਨ ਦੀ ਜਦੋਂ ਗੱਲ ਆਉਂਦੀ ਹੈ ਤਾਂ ਕਿਹਾ ਜਾਂਦਾ ਕਿ 7 ਕਰੋੜ ਰੁਪਈਆ ਜਿਹੜਾ ਤੁਹਾਡੇ ਖਾਤੇ ਦੇ ਵਿੱਚ ਆਇਆ, ਛੇਤੀ ਤੋਂ ਛੇਤੀ ਤੁਸੀਂ ਇਹਨਾਂ ਰੁਪਈਆਂ ਦੀ ਭਰਪਾਈ ਕਰ ਦਿਓ ਤਾਂ ਕਿ ਆਪਾਂ ਤੁਹਾਨੂੰ ਇਸ ਕੇਸ ਤੋਂ ਕੱਢ ਦਿੱਤਾ ਜਾਵੇ। ਬਜ਼ੁਰਗ ਜੋੜਾ ਜਿਹੜਾ ਹੈ ਉਹ ਆਪਣੇ ਕੋਲ ਜਿਹੜੀਆਂ FD ਹੁੰਦੀਆਂ ਉਹ ਸਾਰੀਆਂ ਤੁੜਵਾ ਦਿੰਦੇ ਨੇ। ਉਹਨਾਂ ਨੂੰ ਕਿਹਾ ਜਾਂਦਾ ਕਿ ਇੱਕ ਫੋਨ ਤੇ ਤੁਸੀਂ ਸਾਡੇ ਨਾਲ ਰਹਿਣਾ ਤੇ ਦੂਜਾ ਫੋਨ ਤੁਸੀਂ ਆਪਣੀ ਪਾਕਟ ਦੇ ਵਿੱਚ ਪਾ ਕੇ ਰੱਖਣਾ। ਉਸੇ ਤਰੀਕੇ ਦੇ ਨਾਲ ਉਹ ਜਾਂਦੇ ਨੇ, ਆਪਣੀ FDs ਦੀ ਫੋਟੋਜ਼ ਉਹਨਾਂ ਨੂੰ ਸੈਂਡ ਕਰਦੇ ਨੇ, ਤੁੜਵਾਉਣ ਦੀ ਫੋਟੋ ਸੈਂਡ ਕਰਦੇ ਨੇ। ਇੱਕ ਦੋ ਦਿਨਾਂ ਦੇ ਵਿੱਚ, ਯਾਨੀ ਕਿ 7 ਤੇ 8 ਜਨਵਰੀ ਦੇ ਚੱਲਦਿਆਂ ਹੀ ਬਜ਼ੁਰਗ ਜੋੜਾ ਉਹਨਾਂ ਨੂੰ 53 ਲੱਖ ਰੁਪਏ ਸੈਂਡ ਕਰ ਦਿੰਦਾ ਹੈ। ਕਿਵੇਂ ਨਾ ਕਿਵੇਂ ਜਦੋਂ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀ ਪੋਤੀ ਦਾ ਜਨਮ ਦਿਨ ਹੁੰਦਾ, ਉਹਨਾਂ ਦੇ ਪੁੱਤਰ ਦੇ ਨਾਲ ਫੋਨ ਤੇ ਗੱਲਬਾਤ ਹੁੰਦੀ ਹੈ, ਤਾਂ ਪੁੱਤਰ ਨੂੰ ਪਤਾ ਲੱਗਦਾ ਕਿ ਮੇਰੇ ਮਾਂ-ਬਾਪ ਲੱਗਦਾ ਕਿਸੇ ਮੁਸੀਬਤ ਦੇ ਵਿੱਚ ਨੇ, ਕਿਉਂਕਿ ਮੇਰੀ ਮਾਂ ਸਿਰਫ ਅੱਧਾ ਸੈਕਿੰਡ ਜਾਂ ਪੌਣਾ ਸੈਕਿੰਡ ਗੱਲ ਕਰਦੀ ਹੈ, ਕਿਉਂਕਿ ਮਾਂ ਨੂੰ ਡਰ ਹੁੰਦਾ ਹੈ ਕਿ ਕਿਤੇ ਮੇਰੇ ਪਰਿਵਾਰ ਨੂੰ ਕੁਝ ਨਾ ਹੋ ਜਾਵੇ, ਕਿਉਂਕਿ ਉਹਨਾਂ ਨੇ ਧਮਕੀ ਦਿੱਤੀ ਹੁੰਦੀ ਹੈ ਕਿ ਤੁਸੀਂ ਆਪਣੇ ਫੋਨ ਤੋਂ ਕਿਸੇ ਨਾਲ ਕੋਈ ਵੀ ਗੱਲ ਨਹੀਂ ਕਰਨੀ। ਪਰ ਮਾਂ ਦਾ ਦਿਮਾਗ ਇੰਨਾ ਕੁ ਕੰਮ ਕਰ ਜਾਂਦਾ ਹੈ, ਉਹ ਆਪਣੇ ਫੋਨ ਤੋਂ ਟੈਕਸਟ ਮੈਸੇਜ ਭੇਜਦੇ ਨੇ ਕਿ ਕਿਰਾਏਦਾਰਾਂ ਦਾ ਇਹ ਨੰਬਰ ਹੈ, ਇਹ ਤੇ ਫੋਨ ਜ਼ਰੂਰ ਕਰੀਂ। ਤਾਂ ਬੇਟਾ ਕਿਰਾਏਦਾਰਾਂ ਦੇ ਫੋਨ ਤੇ ਫੋਨ ਕਰਦਾ ਹੈ ਤੇ ਉਸ ਨੂੰ ਸਾਰੀ ਘਟਨਾ ਮਾਂ ਦੱਸਦੀ ਹੈ ਵੀ ਕੀ ਹੋ ਰਿਹਾ ਹੈ। ਤਾਂ ਬੇਟਾ ਉਹਨਾਂ ਕੋਲ ਫਟਾਫਟ ਪਹੁੰਚਦਾ ਤੇ ਉਹਨਾਂ ਨੂੰ ਦੱਸਦਾ ਹੈ ਕਿ ਤੁਸੀਂ ਦੋਵੇਂ ਜਿਹੜੇ ਆ ਆਨਲਾਈਨ ਠੱਗੀ ਦਾ ਸ਼ਿਕਾਰ ਹੋ ਰਹੇ ਹੋ। ਤਦ ਤੱਕ ਮਾਂ-ਬਾਪ, ਯਾਨੀ ਕਿ ਉਹ ਬਜ਼ੁਰਗ ਜੋੜਾ 53 ਲੱਖ ਰੁਪਏ ਸੈਂਡ ਕਰ ਚੁੱਕਿਆ ਹੁੰਦਾ ਹੈ। ਪਰ ਇਸ ਵਕਤ ਵੀ ਇਹ ਬਜ਼ੁਰਗ ਜੋੜਾ ਬੇਹੱਦ ਸਹਿਮਿਆ ਹੋਇਆ, ਬੇਹੱਦ ਡਰਿਆ ਹੋਇਆ, ਕਿਉਂਕਿ ਉਹ ਕਮਾਈ ਜੋ ਇਹਨਾਂ ਨੇ ਪੂਰੀ ਜ਼ਿੰਦਗੀ ਦੇ ਵਿੱਚ ਇਕੱਠੀ ਕੀਤੀ, ਉਹ ਕਮਾਈ ਜੋ ਇਨਸਾਨ ਮਿਹਨਤ ਕਰ ਕਰਕੇ ਇਕੱਠੀ ਕਰਦਾ, ਉਹ ਇਸ ਤਰੀਕੇ ਦੇ ਨਾਲ ਠੱਗੀ ਦਾ ਸ਼ਿਕਾਰ ਹੋ ਜਾਵੇ, ਇੱਕ ਦੋ ਦਿਨਾਂ ਦੇ ਵਿੱਚ ਹੀ 53 ਲੱਖ ਰੁਪਏ ਨੇ ਜਿਹੜੇ ਉਹ ਹੱਥੋਂ ਨਿਕਲ ਜਾਣ ਆਪਣੀ ਕਮਾਈ ਦੇ, ਤਾਂ ਇਨਸਾਨ ਤੇ ਕੀ ਬੀਤੇਗੀ, ਇਹ ਤੁਸੀਂ ਸਭ ਜਾਣ ਹੀ ਸਕਦੇ ਹੋ। ਸੋ ਇਸ ਖਬਰ ਨੂੰ ਲੈ ਕੇ ਉਹਨਾਂ ਨੇ ਸਾਈਬਰ ਕ੍ਰਾਈਮ ਕੋਲ ਆਪਣੀ ਜਿਹੜੀ ਹੈ ਜਿਹੜੇ ਫੇਸ ਮੋਹਾਲੀ 7 ਦੇ ਵਿੱਚ ਰਿਪੋਰਟ ਦਰਜ ਕਰਵਾਈ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਜਿਹੜੇ ਇਹ ਹੈ ਪੈਸੇ ਦੀ ਵਸੂਲੀ ਕਿਸੇ ਹਿਸਾਬ ਨਾਲ ਹੋ ਸਕੇ ਤੇ ਉਹਨਾਂ ਠੱਗਾਂ ਤੱਕ ਪਹੁੰਚਿਆ ਜਾ ਸਕੇ। 24 ਘੰਟਿਆਂ ਦਾ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਕਿ 24 ਘੰਟਿਆਂ ਦੇ ਦੌਰਾਨ ਜੋ ਵੀ ਇਨਫੋਰਮੇਸ਼ਨ ਹੋਏਗੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇਸ ਗੱਲ ਨੂੰ, ਪੂਰੀ ਉਹਨਾਂ ਦੀ ਹੱਡ ਬੀਤੀ ਨੂੰ ਤੁਹਾਡੇ ਨਾਲ ਡਿਸਕਸ ਕਰਨਾ ਬੇਹੱਦ ਜ਼ਰੂਰੀ ਸੀ, ਕਿਉਂਕਿ ਘਰਾਂ ਦੇ ਵਿੱਚ ਸਾਡੇ ਮਾਪੇ ਹੁੰਦੇ ਨੇ, ਆਪਾਂ ਸਾਰੇ ਕੰਮਾਂ ਕਾਰਾਂ ਤੋਂ ਬਾਹਰ ਨਿਕਲੇ ਹੋਏ ਹੁੰਦੇ ਆ। ਸਾਡੇ ਮਾਪਿਆਂ ਨੂੰ ਸੁਚੇਤ ਕਰਨਾ ਤੇ ਆਪਣੇ ਆਪ ਨੂੰ ਵੀ ਸੁਚੇਤ ਕਰਨਾ ਬੇਹੱਦ ਜ਼ਰੂਰੀ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਠੱਗ ਨੇ ਉਹ ਹਰ ਇੱਕ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਨਿਸ਼ਾਨਾ ਬਣਾਉਂਦੇ ਨੇ, ਇਮੋਸ਼ਨਲ ਕਰਦੇ ਨੇ ਗੱਲਾਂ ਬਾਤਾਂ ਦੇ ਵਿੱਚ। ਤਾਂ ਇਹਨਾਂ ਨੂੰ ਤਾਂ ਇਮੋਸ਼ਨਲੀ, ਮੈਂਟਲੀ ਜਿਹੜਾ ਹੈਗਾ ਉਹ ਉਸ ਤਰੀਕੇ ਨਾਲ ਬ੍ਰੇਨ ਵਾਸ਼ ਕੀਤਾ ਗਿਆ ਇਹਨਾਂ ਦਾ ਕਿ ਕਿਵੇਂ ਕਿਵੇਂ ਇਹਨਾਂ ਨੇ ਡਰਦਿਆਂ ਵੀ ਸਾਡੇ ਪਰਿਵਾਰ ਨੂੰ, ਸਾਡੇ ਰਿਸ਼ਤੇਦਾਰਾਂ ਨੂੰ ਕਿਤੇ ਕੁਝ ਹੋ ਨਾ ਜਾਵੇ, ਕੋਈ ਕੁਝ ਕਰ ਨਾ ਦਵੇ ਜਾਂ ਕਿਤੇ ਮੁਹੱਲੇ 'ਚ ਸਾਡੀ ਬਦਨਾਮੀ ਨਾ ਹੋ ਜੇ ਕਿ ਇਹ ਤਾਂ ਜੀ ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ ਫਸੇ ਹੋਏ ਨੇ। ਇਸ ਲਈ ਵਿਚਾਰੇ ਬਜ਼ੁਰਗ ਜੋੜੇ ਨੇ 53 ਲੱਖ ਰੁਪਈਆ ਉਹਨਾਂ ਨੂੰ ਦੇ ਦਿੱਤਾ। ਸੋ ਦਰਸ਼ਕਾਂ ਨੂੰ ਬਾਰ-ਬਾਰ ਬੇਨਤੀ ਹੈ, ਉਹਨਾਂ ਨੂੰ ਅਸੀਂ ਬਾਰ-ਬਾਰ ਸੁਚੇਤ ਕਰ ਰਹੇ ਹਾਂ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ, ਆਪਣੇ ਪੇਰੈਂਟਸ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਇਹਨਾਂ ਪ੍ਰਤੀ ਸੁਚੇਤ ਕਰਨਾ ਹੈ ਕਿ ਕਿਤੇ ਵੀ ਕੋਈ ਵੀ ਅਜਿਹੀ ਘਟਨਾ ਹੁੰਦੀ ਹੈ, ਵਾਪਰਦੀ ਹੈ, ਤਾਂ ਜਲਦ ਤੋਂ ਜਲਦ ਪੁਲਿਸ ਦੇ ਨਾਲ ਜ਼ਰੂਰ ਤਾਲਮੇਲ ਰੱਖਿਆ ਜਾਵੇ, ਆਪਣੀ ਰਿਪੋਰਟ ਦਰਜ ਕਰਵਾਈ ਜਾਵੇ ਤਾਂ ਕਿ ਤੁਸੀਂ ਇਹਨਾਂ ਠੱਗਾਂ ਤੋਂ ਬਚ ਸਕੋ। ਜੇਕਰ ਤੁਹਾਡੇ ਨਾਲ ਵੀ ਕੋਈ ਅਜਿਹੀ ਘਟਨਾ ਵਾਪਰੀ ਹੈ ਜਾਂ ਫਿਰ ਵਾਪਰਦੀ ਹੈ, ਤੁਸੀਂ ਕਿਸ ਹਿਸਾਬ ਦੇ ਨਾਲ ਉਸ ਤੋਂ ਖਹਿੜਾ ਛੁਡਾਇਆ, ਕਿਵੇਂ ਕਿਵੇਂ ਤੁਸੀਂ ਪੁਲਿਸ ਦੇ ਨਾਲ ਤਾਲਮੇਲ ਬਣਾਇਆ, ਕਿਵੇਂ ਹੈ ਜਿਹੜਾ ਤੁਹਾਨੂੰ ਅਜਿਹੀਆਂ ਘਟਨਾਵਾਂ ਤੋਂ ਛੁਟਕਾਰਾ ਮਿਲਿਆ, ਇਹ ਤੁਸੀਂ ਸਾਡੇ ਨਾਲ ਜ਼ਰੂਰ ਸਾਂਝਾ ਕਰਨਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ ਤੇ ਤੁਸੀਂ ਵੇਖ ਰਹੇ ਹੋ On Air. ਇਸ ਵੇਲੇ ਦੀ ਇੱਕ ਹੋਰ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਸਾਂਝੀ ਕਰਨਾ ਬੇਹੱਦ ਜ਼ਰੂਰੀ ਹੈ ਕਿਉਂਕਿ ਲਗਾਤਾਰ ਫਰਾਡ ਕੇਸ ਸਾਹਮਣੇ ਆਏ ਨੇ ਤੇ ਇਸ ਵਾਰ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੇ ਇੱਕ ਬਜ਼ੁਰਗ ਜੋੜੇ ਨੂੰ ਆਪਣਾ ਸ਼ਿਕਾਰ ਬਣਾਇਆ। ਬਜ਼ੁਰਗ ਜੋੜਾ ਜੋ ਕਿ ਚੰਡੀਗੜ੍ਹ ਦੇ ਨਾਲ ਲੱਗਦੇ ਪਿੰਡ ਮੁੱਲਾਪੁਰ ਗਰੀਬਦਾਸ ਦਾ ਰਹਿਣ ਵਾਲਾ ਸੀਗਾ, ਪਰ ਅੱਜਕੱਲ ਉਹ ਖਰੜ ਦੇ ਵਿੱਚ ਰਹਿ ਰਹੇ ਨੇ। ਉਹਨਾਂ ਦੇ ਨਾਲ 53 ਲੱਖ ਦੀ ਜਿਹੜੀ ਠੱਗੀ ਹੈ ਉਹ ਕੀਤੀ ਗਈ ਹੈ। ਕਿਸ ਹਿਸਾਬ ਦੇ ਨਾਲ ਠੱਗੀ ਕੀਤੀ ਹੈ, ਇਸ ਬਾਰੇ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਪਹਿਲਾਂ ਉਹਨਾਂ ਦੇ ਫੋਨ ਤੇ ਇੱਕ ਕਾਲ ਆਉਂਦੀ ਹੈ, ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਹਾਡੇ ਤੇ ਬੰਬੇ ਪੁਲਿਸ ਵੱਲੋਂ ਮਨੀ ਲਾਂਡਰਿੰਗ ਦਾ ਕੇਸ ਦਰਜ ਕੀਤਾ ਗਿਆ ਹੈ, ਕੀ ਤੁਸੀਂ ਨਰੇਸ਼ ਗੋਇਲ ਨਾਮ ਦੇ ਕਿਸੇ ਵਿਅਕਤੀ ਨੂੰ ਆਪਣਾ ਆਧਾਰ ਕਾਰਡ ਦਿੱਤਾ ਸੀ? ਬਜ਼ੁਰਗ ਜੋੜਾ ਸੀ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ 70-75 ਸਾਲ ਦੀ ਉਮਰ ਲੱਗਦੀ ਹੈ ਇਹਨਾਂ ਦੀ, ਕਿ ਇੰਨਾ ਭੋਲੇ ਭਾਲੇ ਬਜ਼ੁਰਗ ਜੋੜੇ ਨੂੰ ਉਹਨਾਂ ਨੇ ਇਸ ਕਦਰ ਆਪਣੀਆਂ ਗੱਲਾਂ ਦੇ ਵਿੱਚ ਲੈ ਲਿਆ ਕਿ ਉਹ ਦੋਨੋਂ ਡਰ ਗਏ। ਉਹਨਾਂ ਨੂੰ ਇਹ ਸੋਚਣ ਤੇ ਮਜਬੂਰ ਕਰ ਦਿੱਤਾ ਕਿ ਤੁਸੀਂ ਆਪਣੇ ਆਧਾਰ ਕਾਰਡ ਕਿਸੇ ਨੂੰ ਦਿੱਤਾ ਹੈ ਤੇ ਉੱਥੇ ਉਹਨਾਂ ਨੇ ਸਿਮ ਲਿਆ, ਸਿਮ ਦੇ ਨਾਂ ਤੇ ਇੱਕ ਖਾਤਾ ਖੁੱਲਿਆ ਜਿਸ ਦੇ ਵਿੱਚ ਕਰੋੜਾਂ ਰੁਪਏ, ਖਾਸ ਕਰਕੇ 7 ਕਰੋੜ ਰੁਪਏ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਉਸ ਖਾਤੇ ਦੇ ਵਿੱਚ 7 ਕਰੋੜ ਰੁਪਏ ਜਮ੍ਹਾਂ ਨੇ। ਉਹਨਾਂ ਨੂੰ ਬਜ਼ੁਰਗ ਜੋੜੇ ਨੂੰ ਪੁੱਛਿਆ ਕਿ ਤੁਹਾਨੂੰ ਪਤਾ ਹੈ ਕਿ ਮਨੀ ਲਾਂਡਰਿੰਗ ਕੀ ਹੁੰਦੀ ਹੈ? ਉਹ ਕਹਿੰਦੇ ਵੀ ਨਹੀਂ, ਸਾਨੂੰ ਨਹੀਂ ਪਤਾ ਮਨੀ ਲਾਂਡਰਿੰਗ ਹੁੰਦੀ ਕੀ ਹੈ। ਤਾਂ ਉਹਨਾਂ ਨੇ ਕੁਝ ਇਸ ਤਰੀਕੇ ਦੇ ਨਾਲ ਡਰਾਇਆ, ਉਹਨਾਂ ਨੂੰ ਕਿਹਾ ਕਿ ਬੱਚਿਆਂ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ, ਉਹਨਾਂ ਦੇ ਅੰਗ ਕੱਢ ਲਏ ਜਾਂਦੇ ਨੇ, ਉਹਨਾਂ ਦੀ ਤਸਕਰੀ ਕੀਤੀ ਜਾਂਦੀ ਹੈ, ਉਹਨਾਂ ਨੂੰ ਵੇਚਿਆ ਜਾਂਦਾ, ਕਈ ਬੱਚਿਆਂ ਨੂੰ ਅੱਗੇ ਸਪਲਾਈ ਕੀਤਾ ਜਾਂਦਾ, ਜ਼ਮੀਨ ਦੀ ਧੋਖਾਧੜੀ ਹੁੰਦੀ ਹੈ, ਕਿ ਇਹ ਸਾਰਾ ਕੁਝ ਹੈ ਜਿਹੜਾ ਉਹ ਮਨੀ ਲਾਂਡਰਿੰਗ ਦੇ ਵਿੱਚ ਆਉਂਦਾ। ਉਹ ਬਜ਼ੁਰਗ ਜੋੜਾ ਇੰਨਾ ਕੁ ਜ਼ਿਆਦਾ ਡਰ ਜਾਂਦਾ ਹੈ ਕਿ ਇਹ ਬੈਠੇ ਬਿਠਾਏ ਆਖਿਰਕਾਰ ਕੀ ਹੋ ਗਿਆ। ਹੋਰ ਵੀ ਉਹਨਾਂ ਨੂੰ ਇਸ ਤਰੀਕੇ ਨਾਲ ਡਰਾਇਆ ਜਾਂਦਾ ਕਿ ਜੇਕਰ ਤੁਸੀਂ ਆਪਣੇ ਫੋਨ ਤੋਂ ਕਿਸੇ ਨੂੰ ਕਾਲ ਕੀਤੀ ਹੈ ਤਾਂ ਸਾਨੂੰ ਪਤਾ ਲੱਗ ਜਾਏਗਾ, ਜੇ ਤੁਸੀਂ ਆਪਣੀ ਆਂਢ ਗੁਆਂਢ 'ਚ ਕਿਸੇ ਨੂੰ ਦੱਸਿਆ, ਸਾਡੇ ਬੰਦੇ ਤੁਹਾਡੇ ਘਰ ਦੀ ਘੇਰਾਬੰਦੀ ਕੀਤੀ ਹੋਈ ਆ, ਵੇਖ ਰਹੇ ਨੇ, ਤੁਸੀਂ ਘਰੋਂ ਬਾਹਰ ਨਹੀਂ ਨਿਕਲਣਾ, ਸਾਡੀ ਨਿਗਰਾਨੀ ਦੇ ਵਿੱਚ ਰਹਿਣਾ ਤੇ ਸਿਰਫ ਤੇ ਸਿਰਫ ਸਾਡੇ ਨਾਲ ਹੀ ਕਾਲ ਤੇ ਬਣੇ ਰਹਿਣਾ। ਉਹ ਵਿਚਾਰਾ ਬਜ਼ੁਰਗ ਜੋੜਾ ਇੰਨਾ ਕੁ ਡਰ ਗਿਆ ਕਿ ਉਸਨੇ ਕਿਸੇ ਨਾਲ ਵੀ ਗੱਲਬਾਤ ਨਹੀਂ ਕੀਤੀ। ਅਖੀਰ ਜੋ ਵੱਡੀ ਗੱਲ ਹੈ ਉਹ ਇਹ ਹੈ ਕਿ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਹਾਨੂੰ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ।
ਉੱਥੋਂ ਦੇ ਜੱਜ ਹੋਣਗੇ ਜੋ ਤੁਹਾਡੇ ਨਾਲ ਗੱਲਬਾਤ ਕਰਨਗੇ। ਉਵੇਂ ਹੀ ਡਿਜੀਟਲ ਤਰੀਕੇ ਦੇ ਨਾਲ ਇੱਕ ਕੋਰਟ ਤਿਆਰ ਕਰ ਲਈ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਦੋਨੇ ਬਜ਼ੁਰਗ ਜੋੜੇ ਦੀ ਜਿਹੜੀ ਹੈ ਉਹ ਪੇਸ਼ੀ ਪਵਾਈ ਜਾਂਦੀ ਹੈ। ਇੱਕ ਜੱਜ ਵੀ ਬਿਠਾਇਆ ਜਾਂਦਾ ਹੈ। ਜੱਜ ਉਹਨਾਂ ਨੂੰ ਫੇਰ ਤੋਂ ਪੁੱਛਦਾ ਹੈ ਕਿ ਤੁਹਾਨੂੰ ਪਤਾ ਹੈ ਮਨੀ ਲਾਂਡਰਿੰਗ ਦਾ ਕੇਸ ਕੀ ਹੁੰਦਾ? ਤਾਂ ਉਹ ਫੇਰ ਤੋਂ ਡਰ ਜਾਂਦੇ ਨੇ ਕਿ ਨਹੀਂ ਜੀ, ਸਾਡੇ ਨਾਲ ਇਹ ਪਹਿਲੀ ਵਾਰ ਹੋਇਆ, ਸਾਨੂੰ ਨਹੀਂ ਪਤਾ, ਸਾਡਾ ਇਹਨਾਂ ਚੀਜ਼ਾਂ 'ਚ ਕੋਈ ਲਾਗਾ ਦੇਗਾ ਨਹੀਂ ਹੈ। ਪਰ ਫਿਰ ਵੀ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ ਕਿ ਤੁਸੀਂ ਬਜ਼ੁਰਗ ਹੋ, ਇਸ ਲਈ ਅਸੀਂ ਤੁਹਾਡੇ ਤੇ ਦਇਆ ਕਰ ਰਹੇ ਹਾਂ, ਤੁਸੀਂ ਕਿਸੇ ਨਾਲ ਇਹ ਕੇਸ ਦਾ ਡਿਸਕਸ ਨਹੀਂ ਕਰਨਾ, ਆਪਾਂ ਅੰਦਰ ਖਾਤੇ ਹੀ ਇਸ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉੱਥੇ ਉਹਨਾਂ ਨੂੰ ਕਿਹਾ ਜਾਂਦਾ ਕਿ ਆਪਾਂ ਰਫਾ ਦਫਾ ਕਰਨ ਦੀ ਜਦੋਂ ਗੱਲ ਆਉਂਦੀ ਹੈ ਤਾਂ ਕਿਹਾ ਜਾਂਦਾ ਕਿ 7 ਕਰੋੜ ਰੁਪਈਆ ਜਿਹੜਾ ਤੁਹਾਡੇ ਖਾਤੇ ਦੇ ਵਿੱਚ ਆਇਆ, ਛੇਤੀ ਤੋਂ ਛੇਤੀ ਤੁਸੀਂ ਇਹਨਾਂ ਰੁਪਈਆਂ ਦੀ ਭਰਪਾਈ ਕਰ ਦਿਓ ਤਾਂ ਕਿ ਆਪਾਂ ਤੁਹਾਨੂੰ ਇਸ ਕੇਸ ਤੋਂ ਕੱਢ ਦਿੱਤਾ ਜਾਵੇ। ਬਜ਼ੁਰਗ ਜੋੜਾ ਜਿਹੜਾ ਹੈ ਉਹ ਆਪਣੇ ਕੋਲ ਜਿਹੜੀਆਂ ਐਫਡੀ ਹੁੰਦੀਆਂ ਉਹ ਸਾਰੀਆਂ ਤੁੜਵਾ ਦਿੰਦੇ ਨੇ। ਉਹਨਾਂ ਨੂੰ ਕਿਹਾ ਜਾਂਦਾ ਕਿ ਇੱਕ ਫੋਨ ਤੇ ਤੁਸੀਂ ਸਾਡੇ ਨਾਲ ਰਹਿਣਾ ਤੇ ਦੂਜਾ ਫੋਨ ਤੁਸੀਂ ਆਪਣੀ ਪਾਕਟ ਦੇ ਵਿੱਚ ਪਾ ਕੇ ਰੱਖਣਾ। ਉਸੇ ਤਰੀਕੇ ਦੇ ਨਾਲ ਉਹ ਜਾਂਦੇ ਨੇ, ਆਪਣੀ ਐਫਡੀਜ਼ ਦੀ ਫੋਟੋਜ਼ ਉਹਨਾਂ ਨੂੰ ਸੈਂਡ ਕਰਦੇ ਨੇ, ਤੁੜਵਾਉਣ ਦੀ ਫੋਟੋ ਸੈਂਡ ਕਰਦੇ ਨੇ। ਇੱਕ ਦੋ ਦਿਨਾਂ ਦੇ ਵਿੱਚ, ਯਾਨੀ ਕਿ 7 ਤੇ 8 ਜਨਵਰੀ ਦੇ ਚੱਲਦਿਆਂ ਹੀ ਬਜ਼ੁਰਗ ਜੋੜਾ ਉਹਨਾਂ ਨੂੰ 53 ਲੱਖ ਰੁਪਏ ਸੈਂਡ ਕਰ ਦਿੰਦਾ ਹੈ। ਕਿਵੇਂ ਨਾ ਕਿਵੇਂ ਜਦੋਂ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀ ਪੋਤੀ ਦਾ ਜਨਮ ਦਿਨ ਹੁੰਦਾ, ਉਹਨਾਂ ਦੇ ਪੁੱਤਰ ਦੇ ਨਾਲ ਫੋਨ ਤੇ ਗੱਲਬਾਤ ਹੁੰਦੀ ਹੈ, ਤਾਂ ਪੁੱਤਰ ਨੂੰ ਪਤਾ ਲੱਗਦਾ ਕਿ ਮੇਰੇ ਮਾਂ-ਬਾਪ ਲੱਗਦਾ ਕਿਸੇ ਮੁਸੀਬਤ ਦੇ ਵਿੱਚ ਨੇ, ਕਿਉਂਕਿ ਮੇਰੀ ਮਾਂ ਸਿਰਫ ਅੱਧਾ ਸੈਕਿੰਡ ਜਾਂ ਪੌਣਾ ਸੈਕਿੰਡ ਗੱਲ ਕਰਦੀ ਹੈ, ਕਿਉਂਕਿ ਮਾਂ ਨੂੰ ਡਰ ਹੁੰਦਾ ਹੈ ਕਿ ਕਿਤੇ ਮੇਰੇ ਪਰਿਵਾਰ ਨੂੰ ਕੁਝ ਨਾ ਹੋ ਜਾਵੇ, ਕਿਉਂਕਿ ਉਹਨਾਂ ਨੇ ਧਮਕੀ ਦਿੱਤੀ ਹੁੰਦੀ ਹੈ ਕਿ ਤੁਸੀਂ ਆਪਣੇ ਫੋਨ ਤੋਂ ਕਿਸੇ ਨਾਲ ਕੋਈ ਵੀ ਗੱਲ ਨਹੀਂ ਕਰਨੀ। ਪਰ ਮਾਂ ਦਾ ਦਿਮਾਗ ਇੰਨਾ ਕੁ ਕੰਮ ਕਰ ਜਾਂਦਾ ਹੈ, ਉਹ ਆਪਣੇ ਫੋਨ ਤੋਂ ਟੈਕਸਟ ਮੈਸੇਜ ਭੇਜਦੇ ਨੇ ਕਿ ਕਿਰਾਏਦਾਰਾਂ ਦਾ ਇਹ ਨੰਬਰ ਹੈ, ਇਹ ਤੇ ਫੋਨ ਜ਼ਰੂਰ ਕਰੀਂ। ਤਾਂ ਬੇਟਾ ਕਿਰਾਏਦਾਰਾਂ ਦੇ ਫੋਨ ਤੇ ਫੋਨ ਕਰਦਾ ਹੈ ਤੇ ਉਸ ਨੂੰ ਸਾਰੀ ਘਟਨਾ ਮਾਂ ਦੱਸਦੀ ਹੈ ਵੀ ਕੀ ਹੋ ਰਿਹਾ ਹੈ। ਤਾਂ ਬੇਟਾ ਉਹਨਾਂ ਕੋਲ ਫਟਾਫਟ ਪਹੁੰਚਦਾ ਤੇ ਉਹਨਾਂ ਨੂੰ ਦੱਸਦਾ ਹੈ ਕਿ ਤੁਸੀਂ ਦੋਵੇਂ ਜਿਹੜੇ ਆ ਆਨਲਾਈਨ ਠੱਗੀ ਦਾ ਸ਼ਿਕਾਰ ਹੋ ਰਹੇ ਹੋ। ਤਦ ਤੱਕ ਮਾਂ-ਬਾਪ, ਯਾਨੀ ਕਿ ਉਹ ਬਜ਼ੁਰਗ ਜੋੜਾ 53 ਲੱਖ ਰੁਪਏ ਸੈਂਡ ਕਰ ਚੁੱਕਿਆ ਹੁੰਦਾ ਹੈ। ਪਰ ਇਸ ਵਕਤ ਵੀ ਇਹ ਬਜ਼ੁਰਗ ਜੋੜਾ ਬੇਹੱਦ ਸਹਿਮਿਆ ਹੋਇਆ, ਬੇਹੱਦ ਡਰਿਆ ਹੋਇਆ, ਕਿਉਂਕਿ ਉਹ ਕਮਾਈ ਜੋ ਇਹਨਾਂ ਨੇ ਪੂਰੀ ਜ਼ਿੰਦਗੀ ਦੇ ਵਿੱਚ ਇਕੱਠੀ ਕੀਤੀ, ਉਹ ਕਮਾਈ ਜੋ ਇਨਸਾਨ ਮਿਹਨਤ ਕਰ ਕਰਕੇ ਇਕੱਠੀ ਕਰਦਾ, ਉਹ ਇਸ ਤਰੀਕੇ ਦੇ ਨਾਲ ਠੱਗੀ ਦਾ ਸ਼ਿਕਾਰ ਹੋ ਜਾਵੇ, ਇੱਕ ਦੋ ਦਿਨਾਂ ਦੇ ਵਿੱਚ ਹੀ 53 ਲੱਖ ਰੁਪਏ ਨੇ ਜਿਹੜੇ ਉਹ ਹੱਥੋਂ ਨਿਕਲ ਜਾਣ ਆਪਣੀ ਕਮਾਈ ਦੇ, ਤਾਂ ਇਨਸਾਨ ਤੇ ਕੀ ਬੀਤੇਗੀ, ਇਹ ਤੁਸੀਂ ਸਭ ਜਾਣ ਹੀ ਸਕਦੇ ਹੋ। ਸੋ ਇਸ ਖਬਰ ਨੂੰ ਲੈ ਕੇ ਉਹਨਾਂ ਨੇ ਸਾਈਬਰ ਕ੍ਰਾਈਮ ਕੋਲ ਆਪਣੀ ਜਿਹੜੀ ਹੈ ਜਿਹੜੇ ਫੇਸ ਮੋਹਾਲੀ 7 ਦੇ ਵਿੱਚ ਰਿਪੋਰਟ ਦਰਜ ਕਰਵਾਈ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਜਿਹੜੇ ਇਹ ਹੈ ਪੈਸੇ ਦੀ ਵਸੂਲੀ ਕਿਸੇ ਹਿਸਾਬ ਨਾਲ ਹੋ ਸਕੇ ਤੇ ਉਹਨਾਂ ਠੱਗਾਂ ਤੱਕ ਪਹੁੰਚਿਆ ਜਾ ਸਕੇ। 24 ਘੰਟਿਆਂ ਦਾ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਕਿ 24 ਘੰਟਿਆਂ ਦੇ ਦੌਰਾਨ ਜੋ ਵੀ ਇਨਫੋਰਮੇਸ਼ਨ ਹੋਏਗੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇਸ ਗੱਲ ਨੂੰ, ਪੂਰੀ ਉਹਨਾਂ ਦੀ ਹੱਡ ਬੀਤੀ ਨੂੰ ਤੁਹਾਡੇ ਨਾਲ ਡਿਸਕਸ ਕਰਨਾ ਬੇਹੱਦ ਜ਼ਰੂਰੀ ਸੀ, ਕਿਉਂਕਿ ਘਰਾਂ ਦੇ ਵਿੱਚ ਸਾਡੇ ਮਾਪੇ ਹੁੰਦੇ ਨੇ, ਆਪਾਂ ਸਾਰੇ ਕੰਮਾਂ ਕਾਰਾਂ ਤੋਂ ਬਾਹਰ ਨਿਕਲੇ ਹੋਏ ਹੁੰਦੇ ਆ। ਸਾਡੇ ਮਾਪਿਆਂ ਨੂੰ ਸੁਚੇਤ ਕਰਨਾ ਤੇ ਆਪਣੇ ਆਪ ਨੂੰ ਵੀ ਸੁਚੇਤ ਕਰਨਾ ਬੇਹੱਦ ਜ਼ਰੂਰੀ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਠੱਗ ਨੇ ਉਹ ਹਰ ਇੱਕ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਨਿਸ਼ਾਨਾ ਬਣਾਉਂਦੇ ਨੇ, ਇਮੋਸ਼ਨਲ ਕਰਦੇ ਨੇ ਗੱਲਾਂ ਬਾਤਾਂ ਦੇ ਵਿੱਚ। ਤਾਂ ਇਹਨਾਂ ਨੂੰ ਤਾਂ ਇਮੋਸ਼ਨਲੀ, ਮੈਂਟਲੀ ਜਿਹੜਾ ਹੈਗਾ ਉਹ ਉਸ ਤਰੀਕੇ ਨਾਲ ਬ੍ਰੇਨ ਵਾਸ਼ ਕੀਤਾ ਗਿਆ ਇਹਨਾਂ ਦਾ ਕਿ ਕਿਵੇਂ ਕਿਵੇਂ ਇਹਨਾਂ ਨੇ ਡਰਦਿਆਂ ਵੀ ਸਾਡੇ ਪਰਿਵਾਰ ਨੂੰ, ਸਾਡੇ ਰਿਸ਼ਤੇਦਾਰਾਂ ਨੂੰ ਕਿਤੇ ਕੁਝ ਹੋ ਨਾ ਜਾਵੇ, ਕੋਈ ਕੁਝ ਕਰ ਨਾ ਦਵੇ ਜਾਂ ਕਿਤੇ ਮੁਹੱਲੇ 'ਚ ਸਾਡੀ ਬਦਨਾਮੀ ਨਾ ਹੋ ਜੇ ਕਿ ਇਹ ਤਾਂ ਜੀ ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ ਫਸੇ ਹੋਏ ਨੇ। ਇਸ ਲਈ ਵਿਚਾਰੇ ਬਜ਼ੁਰਗ ਜੋੜੇ ਨੇ 53 ਲੱਖ ਰੁਪਈਆ ਉਹਨਾਂ ਨੂੰ ਦੇ ਦਿੱਤਾ। ਸੋ ਦਰਸ਼ਕਾਂ ਨੂੰ ਬਾਰ-ਬਾਰ ਬੇਨਤੀ ਹੈ, ਉਹਨਾਂ ਨੂੰ ਅਸੀਂ ਬਾਰ-ਬਾਰ ਸੁਚੇਤ ਕਰ ਰਹੇ ਹਾਂ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ, ਆਪਣੇ ਪੇਰੈਂਟਸ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਇਹਨਾਂ ਪ੍ਰਤੀ ਸੁਚੇਤ ਕਰਨਾ ਹੈ ਕਿ ਕਿਤੇ ਵੀ ਕੋਈ ਵੀ ਅਜਿਹੀ ਘਟਨਾ ਹੁੰਦੀ ਹੈ, ਵਾਪਰਦੀ ਹੈ, ਤਾਂ ਜਲਦ ਤੋਂ ਜਲਦ ਪੁਲਿਸ ਦੇ ਨਾਲ ਜ਼ਰੂਰ ਤਾਲਮੇਲ ਰੱਖਿਆ ਜਾਵੇ, ਆਪਣੀ ਰਿਪੋਰਟ ਦਰਜ ਕਰਵਾਈ ਜਾਵੇ ਤਾਂ ਕਿ ਤੁਸੀਂ ਇਹਨਾਂ ਠੱਗਾਂ ਤੋਂ ਬਚ ਸਕੋ। ਜੇਕਰ ਤੁਹਾਡੇ ਨਾਲ ਵੀ ਕੋਈ ਅਜਿਹੀ ਘਟਨਾ ਵਾਪਰੀ ਹੈ ਜਾਂ ਫਿਰ ਵਾਪਰਦੀ ਹੈ, ਤੁਸੀਂ ਕਿਸ ਹਿਸਾਬ ਦੇ ਨਾਲ ਉਸ ਤੋਂ ਖਹਿੜਾ ਛੁਡਾਇਆ, ਕਿਵੇਂ ਕਿਵੇਂ ਤੁਸੀਂ ਪੁਲਿਸ ਦੇ ਨਾਲ ਤਾਲਮੇਲ ਬਣਾਇਆ, ਕਿਵੇਂ ਹੈ ਜਿਹੜਾ ਤੁਹਾਨੂੰ ਅਜਿਹੀਆਂ ਘਟਨਾਵਾਂ ਤੋਂ ਛੁੱਟ।